ਹਾਂਜੀ, ਹਾਂਜੀ। ਠੀਕ ਐ, ਠੀਕ ਐ। ਕੋਈ ਕੰਮ ਸੀ? ਅੱਛਾ, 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 ਅੱਛਾ। ਜਾਣਾ ਹੋਣਾ ਕਿਤੇ? ਅੱਛਾ, ਅੱਛਾ, ਠੀਕ ਐ, ਠੀਕ ਐ, ਠੀਕ ਐ। ਕੋਈ ਨਾ, ਕੋਈ ਨਹੀਂ, ਭੇਜ ਦਿੰਨਾ। ਠੀਕ ਐ, ਠੀਕ ਐ। ਹਾਂਜੀ, ਹਾਂਜੀ। ਹਾਂ, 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 ਠੀਕ ਐ, ਠੀਕ ਐ। ਚਲੋ ਠੀਕ, ਕੋਈ ਨਹੀਂ, ਮੈਂ ਭੇਜ ਦਿੰਦਾ ਬੀਜੀ ਨੂੰ। ਠੀਕ ਐ, ਠੀਕ ਐ। ਚਲੋ ਠੀਕ ਐ, ਠੀਕ ਐ। ਚੰਗਾ ਭਾਜੀ, ਓਕੇ, ਓਕੇ। ਪਤਾ ਨਹੀਂ ਬੀਬੀ ਨਾਲ ਕੀ ਕੰਮ ਆ ਇਹਨੂੰ, ਹੈਂ, ਜਿਹੜਾ ਸੱਦਣ ਡਿਆ ਵਾ। ਕਿਤੇ ਅੱਗੋਂ ਨਹੀਂ, ਕਿਤੇ ਪਿੱਛੋਂ ਨਹੀਂ, ਹੈਂ। ਕੋਈ ਜਾਂ ਤੇ ਕੋਈ ਖਾਸ ਹੀ ਗੱਲ ਵਾ। ਕਿਤੇ ਜਾਣਾ ਹੋਣਾ ਕਿਤੇ ਵਿਆਹ ਸ਼ਾਦੀ, ਕਹਿੰਦੇ ਨੇ ਬੀਬੀ ਨੂੰ ਘਰ ਬਹਾਲ ਜਾਂਗੇ। ਚੱਲ, ਇੱਥੇ ਵੀ ਕੀ ਕਰਨਾ ਬੀਬੀ ਨੇ, ਇੱਥੇ ਵੀ ਕਦੀ ਕੋਹ, ਕਦੀ ਕੋਹ, ਕਦੀ ਕੁੜੀਆਂ ਨੂੰ ਗੁੱਸੇ ਹੋ, ਕਦੀ ਜੀਵਨ ਦੁਆਲੇ ਤੇ ਕਦੀ ਨਿਆਣਿਆਂ ਦੁਆਲੇ। ਚੱਲ, ਕਹਿਣਾ ਜਾ ਕੇ ਬੀਬੀ ਨੂੰ। ਬੀਬੀ, ਬੈਠੇ ਜੇ?
ਆਹੋ ਪੁੱਤ, ਬੈਠੀ ਆਂ।
ਕੀ ਹਾਲ ਆ ਮਾਸੀ ਹੋਣਾਂ ਦਾ, ਠੀਕ ਠਾਕ ਵਾ?
ਹਾਂ, ਠੀਕ ਠਾਕ, ਵਧੀਆ ਸਾਰੇ।
ਅੱਛਾ, ਅੱਛਾ, ਅੱਛਾ। ਹੋਰ ਬਾਕੀ ਪਰਿਵਾਰ ਉਹਨਾਂ ਦਾ?
ਸਾਰਾ ਠੀਕ ਠਾਕ ਆ।
ਠੀਕ ਠਾਕ ਵਾ?
ਹਾਂ, ਸਾਰੇ ਠੀਕ ਠਾਕ।
ਚਲੋ, ਗਏ 10 ਮਿੰਟ ਹੋ ਆਏ ਜੇ ਤੁਸੀਂ ਵੀ, ਹੈਂ?
ਆਹੋ, ਚਲੋ, ਮੈਂ ਕਿਹਾ ਘੜੀ ਮਿਲ ਗਿਲ ਆਉਂਦੇ ਆਂ।
ਆਹੋ, ਨਹੀਂ, ਠੀਕ ਐ, ਠੀਕ ਐ, ਵਧੀਆ।
ਉਹ ਤੇ ਆਂਹਦੇ ਸੀ ਰਹੋ, ਰਹੋ।
ਅੱਛਾ, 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 ਅੱਛਾ।
ਮੇਰਾ ਜੀ ਨਹੀਂ ਕੀਤਾ ਰਹਿਣ ਨੂੰ, ਮੈਂ ਫੇਰ ਕਿਤੇ ਆਊਂਗੀ।
ਓਏ ਆਖਣਾ ਵੀ ਘਰ ਨਿਆਣੇ ਮੇਰੇ ਤੋਂ ਬਿਨਾਂ ਰਹਿੰਦੇ ਨਹੀਂ ਗੇ।
ਆਹੋ, ਇਹੋ ਗੱਲ ਆਖੀ ਉਹਨਾਂ ਨੇ, ਮੈਂ ਕਿਹਾ ਬੱਚੇ ਨਹੀਂ ਗੇ ਰਹਿੰਦੇ।
ਹਾਂ, ਹਾਂ।
ਉਹ ਮੈਂ ਧਿਆਨ ਬੜਾ ਕਰਦੇ ਨੇ।
ਠੀਕ, ਠੀਕ, ਠੀਕ।
ਮੈਂ ਕਿਹਾ ਚੱਲ ਕੋਈ ਨਹੀਂ, ਫੇਰ ਕਿਤੇ ਉਹਨਾਂ ਨੂੰ ਪੁੱਛ ਕੇ ਨਾ ਫਿਰ ਦੋ ਦਿਨ ਰਹਿ ਜਾਂਗੀ ਤੁਹਾਡੇ ਕੋਲ।
ਤੇ ਮਾਸੀ ਨੂੰ ਆਖਣਾ ਕਿਤੇ ਤੂੰ ਵੀ ਫੇਰਾ ਮਾਰ ਜਾ, ਕਿ ਕੀ ਗੱਲ ਹੋ ਗਈ ਆ, ਹੈਂ?
ਨਹੀਂ, ਆਂਹਦੀ ਆਵਾਂਗੀ ਮੈਂ ਵੀ।
ਆਹੋ।
ਮੈਂ ਤਾਂ ਕਿਹਾ ਸੀਗਾ।
ਅੱਛਾ।
ਮੈਂ ਕਿਹਾ ਆਪ ਤੂੰ ਕਦੀ ਆਈ ਨਹੀਂ।
ਹਾਂ, ਹਾਂ।
ਆਂਹਦੀ ਨਹੀਂ, ਮੈਂ ਹੁਣ ਪਹਿਲੋਂ ਆਵਾਂਗੀ ਤੇ ਫੇਰ ਤੈਨੂੰ ਲਿਆਵਾਂਗੇ, ਤੂੰ ਰਹੀਂ ਫੇਰ ਦੋ ਚਾਰ ਦਿਨ।
ਅੱਛਾ, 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 ਅੱਛਾ।
ਮੈਂ ਕਿਹਾ ਚੱਲ ਠੀਕ ਆ, ਤੂੰ ਆ ਜਾਈਂ ਪਹਿਲੋਂ।
ਚੱਲ ਕੋਈ ਗੱਲ ਨਹੀਂ, ਆਨੰਦਪੁਰ ਦਾ ਮੇਲਾ ਆਉਣ ਡਿਆ ਵਾ, ਵੇਖ ਕੇ ਨਾ ਐਰਕਾਂ ਖੜਨੇ ਤੁਹਾਨੂੰ ਵੀ ਨਾਲ ਉੱਥੇ। ਤੇ ਚਲੋ ਦਰਸ਼ਨ ਮੇਲਾ ਕਰਕੇ ਆਉਂਦੇ ਆਂ, ਠੀਕ ਨੀ?
ਚਲੋ।
ਉਹ ਚਲੋ ਘਰ ਦੀ ਸੁੱਖ ਸ਼ਾਂਤੀ ਵਾਸਤੇ ਪਰਮਾਤਮਾ ਅਗਾੜੀ ਅਰਦਾਸ ਕਰਾਂਗੇ, ਸੱਚਾ ਪਾਤਸ਼ਾਹ ਚਲੋ ਆਉਣ ਵਾਲਾ ਟਾਈਮ ਚੰਗਾ ਲੰਘਾਊਗਾ।
ਮਹਾਰਾਜ ਤੰਦਰੁਸਤੀਆਂ ਬਖਸ਼ੇ ਵਾਹਿਗੁਰੂ।
ਤੇ ਬੀਬੀ, ਸੁਖਜਿੰਦਰ ਦਾ ਆਇਆ ਫੋਨ। ਤੇ ਉਹ ਕਹਿਣ ਡਿਆ ਬੀਬੀ ਨੂੰ ਘਲਾਵੀਂ ਦਾ ਕੰਮ ਉਹਦਾ ਨਾ। ਮੈਂ ਕਿਹਾ ਵੀ ਕੰਮ ਦੱਸ ਕੀ ਆ? ਇਹ ਕੰਮ ਆ ਮੈਨੂੰ, ਕੋਈ ਨਹੀਂ ਤੈਨੂੰ ਫੇਰ ਦੱਸੂਗਾ।
ਲੈ, ਬੀਬੀ ਨਾਲ ਕੀ ਕੰਮ ਪੈ ਗਿਆ ਉਹਨੂੰ?
ਆਹੋ, ਤੇ ਜਾ 10 ਮਿੰਟ ਜਾ ਕੇ ਹੋ ਆਓ, ਹੈਂ?
ਦੱਸਿਆ ਹੀ ਨਹੀਂ ਉਹਨੇ ਕੀ ਕੰਮ ਆ।
ਨਹੀਂ, ਕੰਮ ਨਹੀਂ ਮੈਨੂੰ ਦੱਸਿਆ ਉਹਨੇ। ਕਹਿੰਦਾ ਬੀਬੀ ਨਾਲ ਹੀ ਕੰਮ ਆ। ਮੈਂ ਕਿਹਾ ਚੱਲ, ਪਤਾ ਨਹੀਂ ਹੁਣ ਵਿਚਲੀ ਗੱਲ ਦਾ ਤੇ ਮੈਨੂੰ ਪਤਾ ਨਹੀਂ।
ਕੰਮ ਅੱਜ ਬੀਬੀ ਨਾਲ ਪੈ ਗਿਆ ਉਹਨਾਂ ਨੂੰ।
<laughs> ਪਤਾ ਨਹੀਂ ਇਹ ਗੱਲ ਦਾ ਵੀ ਜੀ।
ਬੀਬੀ ਨੂੰ ਸੱਦਣ ਡੈ ਪਏ ਜਿਹੜੇ।
ਚਲੋ ਜਦ 10 ਮਿੰਟ ਜਾ ਕੇ ਹੋ ਆਓ, ਤੇ ਇਸ ਤਰ੍ਹਾਂ ਕਰਿਓ, ਟਾਈਮ ਨਾ ਬਹੁਤਾ ਲਾਇਓ, ਹੈਂ? ਤੇ ਮੁੜ ਕੇ ਆਣ ਕੇ ਰੋਟੀ ਪਾਣੀ ਇੱਥੇ ਖਾਇਓ।
ਨਹੀਂ, ਕੋਈ ਗੱਲ ਨਹੀਂ, ਹਾਂ।
ਠੀਕ ਨੀ?
ਉਹ ਤੇ ਕੋਈ ਗੱਲ ਨਹੀਂ।
ਆਹੋ। ਤੇ ਜਾਓ 10 ਮਿੰਟ ਜਾ ਕੇ ਹੋ ਆਓ।
ਹੁਣੇ ਆਵੇ?
ਆਹੋ, ਕਹਿੰਦੇ ਹੁਣੇ ਆ ਜੇ।
ਅੱਛਾ, ਕੋਈ ਜ਼ਰੂਰੀ ਕੰਮ ਪੈ ਗਿਆ ਫਿਰ।
ਉਹੋ ਹੀ ਤੇ ਗੱਲ ਵਾ ਨਾ। ਆਹੋ।
ਚਲੋ ਕੋਈ ਨਹੀਂ, ਕਰ ਆਉਣੀ ਆ ਪਤਾ ਕੀ ਕਹਿੰਦਾ।
ਤੇ ਜਾਓ 10 ਮਿੰਟ ਜਾ ਕੇ ਹੋ ਆਓ।
ਚੱਲ ਚੰਗਾ, ਮੈਂ ਜਾਨੀ ਆਂ ਫਿਰ, ਹੈਂ।
ਆਹੋ।
ਹੋ ਆਉਣੀ ਆਂ ਫਿਰ ਜਰਾ ਕੁ ਤੇ ਫਿਰ ਮੈਂ ਆ ਜਾਨੀ ਆਂ ਟਾਈਮ ਨਾਲ।
ਹਾਂ, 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 ਚਲੋ ਠੀਕ ਆ। ਚਲੋ, ਦੱਸਿਆ ਮੈਨੂੰ ਵੀ ਨਹੀਂ ਗਾ ਉਹਨੇ ਵੀ ਕੀ ਕੰਮ ਆ। ਚੱਲ ਸੁਨੇਹਾ ਦੇ ਦਿੱਤਾ, ਬੀਬੀ ਚਲ ਗਈ ਆ। ਚੱਲ ਕੋਈ ਨਹੀਂ, ਆਣ ਕੇ ਦੱਸ ਹੀ ਦੇਣਾ ਬੀਬੀ ਨੇ ਜਿਹੜੀ ਵੀ ਗੱਲ ਹੋਈ।
ਰਮਨ, ਹਾਂਜੀ, ਆ ਗਈ ਜੇ।
ਓਏ, ਗੱਲ ਸੁਣ ਮੇਰੀ।
ਕੀ ਗੱਲ ਆ, ਆਵਾਜ਼ਾਂ ਦੇਣ ਡਏ?
ਆਵਾਜ਼ ਤੈਨੂੰ ਮੈਂ ਤਾਂ ਮਾਰੀ ਆ, ਮੈਂ ਕੀਤਾ ਸੀ ਮਨਜਿੰਦਰ ਨੂੰ ਫੋਨ।
ਅੱਛਾ।
ਵੀ ਬੀਬੀ ਨੂੰ ਇੱਧਰ ਘਲਾ।
ਠੀਕ ਆ।
ਤੇ ਬੀਬੀ ਹੁਣ ਆਉਣ ਲੱਗੀ ਓ।
ਅੱਛਾ।
ਤੇ ਉਹਨੂੰ ਇੱਕ ਵਾਰੀ ਪੈਰਾਂ ਤੋਂ ਕੱਢ ਦੇ ਵੀ ਜੇ ਇਹ ਚਲ ਗਈ ਨਾ ਜੀਵਨ, ਤੇ ਫੇਰ ਨਾ ਮੈਨੂੰ ਆਖੀਂ।
ਕਈ ਵਾਰਾਂ ਤਾਂ ਉਹਨੂੰ ਸਮਝਾਇਆ ਵਾ, ਬਾਰ-ਬਾਰ ਉਹਨੂੰ ਮੈਂ ਕੀ ਕਵਾਂ? ਹੁਣ ਸਿਆਣੀ ਬਿਆਣੀ, ਉਹਨੂੰ ਆਪ ਨੂੰ ਅਕਲ ਚਾਹੀਦੀ ਹੈ।
ਓਏ, ਅਕਲ ਉਕਲ ਦੀ ਮਾਰੀ ਜਾਂਦੀ ਹੁੰਦੀ ਆ, ਇੱਥੇ ਦੀ ਉਮਰ ਆਵੇ ਤੇ।
ਮਾਰੀ ਨਹੀਂ ਜਾਂਦੀ ਹੁੰਦੀ। ਉਹੀ ਜੇ ਆਪ ਰੁਲੀ ਰਹਿੰਦੀ ਨਾ, ਫੇਰ ਚੰਗੀ ਰਹਿਣਾ ਸੀ। ਹੁਣ ਸਾਰੇ ਕੰਮ ਹੋਏ ਮਿਲਣ ਡਏ ਆ ਨਾ, ਤਾਂ ਕਰਕੇ ਨੋਕਾ ਟੋਕੀ ਕਰਨ ਦੀ ਆਦਤ ਪੈ ਗਈ ਆ।
ਉਹ ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ ਵਾਂ।
ਤੇ ਮੈਂ ਕੱਲੀ ਨੇ ਕੀ ਕਹਿਣਾ ਵਾ, ਲਾਗੇ ਬਹਿ ਜਾਓ ਤੁਸੀਂ, ਤੁਸੀਂ ਵੀ ਜਵਾਬ ਦਿਓ। ਫੇਰ ਤੁਹਾਨੂੰ ਦੱਸ ਦੇਣਾ, ਮੈਨੂੰ ਇੱਕ ਦੀਆਂ ਚਾਰ ਕਹੀਆਂ ਉਹਨੇ।
ਉਦੋਂ ਕਹਿੰਦੀ ਸੀ, ਕੋਈ ਗੱਲ ਨਹੀਂ, ਮੈਂ ਆਪਣੀ ਧੀਆਂ ਵਾਂਗੂ ਰੱਖੂੰਗੀ, ਫਲਾਣਾ ਢੀਂਗਾ, ਤੇ ਹੁਣ ਵੇਖ ਲਾ ਤੂੰ ਮੁੱਕਰ ਗਈ ਕਿ ਨਹੀਂ ਸਭ ਕੁਝ?
ਮੈਨੂੰ ਪਤਾ ਸੀ ਇਹਨੇ ਇਦਾਂ ਹੀ ਕਰਨਾ ਵਾ, ਸ਼ੁਰੂ ਤੋਂ ਇਹਦੀਆਂ ਆਦਤਾਂ ਇਹੋ ਹੀ ਆ। ਪਰ ਮੈਂ ਕੱਲੀ ਨੇ ਗੱਲ ਨਹੀਂ ਗੀ ਕਰਨੀ, ਮੁੜ ਕੇ ਸਾਰੀ ਗੱਲ ਮੇਰੇ ਸਿਰ ਤੇ ਆ ਜਾਣੀ ਆ। ਲਾਗੇ ਬਹਿ ਜਾਓ ਤੁਸੀਂ ਵੀ, ਫੇਰ ਗੱਲ ਹੋਊਗੀ।
ਮੈਂ ਤਾਂ ਹੀ ਤੈਨੂੰ ਆਵਾਜ਼ ਮਾਰੀ ਆ, ਮੈਂ ਕਿਹਾ ਵੀ ਉਹਨੂੰ ਸਮਝਾ ਦੀਂ ਇੱਕ ਵਾਰੀ ਵੀ ਜੇ ਚੱਲ ਗਈ ਤੇ ਫੇਰ ਨਹੀਂ ਉਹਨੇ ਆਉਣਾ।
ਆਉਣਾ ਕਿੱਥੇ, ਫਿਰ ਆਪੇ ਹੱਥ ਲਾਉਂਦੀ ਰਹੂਗੀ ਕਿ ਨਾਲੇ ਅਕਲ ਟਿਕਾਣੇ ਆ ਜਾਊਗੀ।
ਤੈਨੂੰ ਮੈਂ ਕਹਿੰਦਾ ਸੀ ਨਾ ਇਹਦੀਆਂ ਗੱਲਾਂ 'ਚ ਆ, ਮੈਨੂੰ ਪਤਾ ਸੀ ਨਾ ਇਹਦਾ।
ਚੱਲ ਬੰਦਾ ਕਰ ਹੀ ਲੈਂਦਾ ਤਰਸ, ਵੀ ਤਰਲੇ ਮਾਰਨ ਡਈ ਹੁਣ ਵੀ ਕਰਾ ਦੇ, ਕਰਾ ਦੇ, ਤੇ ਕਰਾ ਦਿੰਦੀ ਆ। ਮੈਨੂੰ ਕੀ ਪਤਾ ਸੀ ਵੀ ਬਾਅਦ ਚ ਇਹਨੇ ਇਦਾਂ ਕਰਨੀ ਆ।
ਮੇਰੀ ਮਾਂ ਸੀ, ਮੈਨੂੰ ਤੇ ਪਤਾ ਵੀ ਨਹੀਂ।
ਪਤਾ ਸੀ, ਮੈਂ ਤਾਂ ਕਿਹਾ ਹੁਣ ਹੀ ਬਦਲ ਗਈ ਹੋਊਗੀ।
ਤੇ ਤੈਨੂੰ ਵੀ 18-20 ਸਾਲ ਹੋ ਗਏ।
ਇਹਨੂੰ ਠੋਕਰ ਵੱਜੀ ਆ।
ਤੈਨੂੰ ਵੀ 18-20 ਸਾਲ ਹੋਏ ਆ ਇਹਨੂੰ, ਤੇ ਤੈਨੂੰ ਉਹਦਾ ਭੇਦ ਨਹੀਂ ਆਇਆ ਅਜੇ ਤੱਕ।
ਭੇਤ ਤੇ ਮੈਨੂੰ ਆਇਆ ਸੀ, ਜਦੋਂ ਬੰਦੇ ਨੂੰ ਠੋਕਰ ਵੱਜਦੀ ਆ ਨਾ, ਫਿਰ ਬੰਦਾ ਬਦਲ ਜਾਂਦਾ ਵਾ। ਇਹਨੂੰ ਤਾਂ ਫੇਰ ਵੀ ਅਕਲ ਨਹੀਂ ਆਈ ਵੀ ਸਾਡੇ ਚੌਵਾਂ ਜਾਣਿਆਂ ਦਾ ਰਾਸ਼ਨ ਪਕਾਉਣ ਡਈ ਆ ਤੇ ਮੈਂ ਹੁਣੀ ਅਕਲ ਨੂੰ ਹੱਥ ਮਾਰਾਂ।
ਅੱਗੇ ਹੱਥ ਲਾਉਂਦੇ ਸੀ ਤੇ ਚੰਗੇ ਸੀ ਨਾ।
ਚੱਲ ਕੋਈ ਗੱਲ ਨਹੀਂ, ਮੈਂ ਵੀ ਡਈ ਹਾਂ ਕੰਮ ਕਰਨ, ਕਰ ਲਾਂ, ਆਉਂਦੀ ਆ ਤਾਂ ਕਰ ਲੈਂਦੇ ਫਿਰ ਗੱਲ।
ਅੱਗੇ ਇਹ ਵੀ ਚੌਲ ਬਣਾ ਬਣਾ ਖਾਈ ਜਾਂਦੇ ਸੀ, ਹੁਣ ਫੁਲਕੇ ਲਾਹਦੇ ਮਿਲਦੇ ਆ ਤੇ ਚੱਲ।
ਚੱਲ ਕੋਈ ਨਹੀਂ, ਮੇਰੇ ਲਾਗੇ ਬਿਓ, ਕਰ ਲੈਂਦੇ ਫਿਰ ਗੱਲ, ਮੈਂ ਕਰ ਲਾਂ।
ਆਉਣੀ ਵਾਲੀ ਓ।
ਚੱਲ ਠੀਕ ਆ। ਹਾਂ। ਵੇਖ ਲੈਂਦੇ ਕੀ ਆਂਦੀ ਆ।
ਰਮਨ।
ਲੱਗਦਾ ਆ ਹੀ ਗਏ ਆ। ਆ ਜਾਓ ਬੀਜੀ, ਘਰੇ ਹੀ ਆ।
ਘਰੇ ਹੀ ਆ?
ਲੰਘ ਆਓ, ਲੰਘ ਆਓ।
ਅੱਛਾ।
ਆ ਜਾਓ, ਬਹਿ ਜਾਓ।
ਫੋਨ ਕੀਤਾ ਸੀ ਤੁਹਾਂ, ਮੈਂ ਕਿਹਾ ਪਤਾ ਲੈ ਹੀ ਆਵਾਂ ਕਿ ਕੀ ਗੱਲ ਵਾ, ਕੀ
ਅੱਜ ਤੇ ਮੈਨੂੰ ਤਿਆਰੀ ਲੱਗਣ ਡਈ, ਜਿੱਦਾਂ ਕਿਤੇ ਆਏ ਹੁੰਦੇ ਜੇ।
ਆਹੋ, ਗਈ ਹਾਂ ਕਿਤੇ ਮੈਂ ਦਵਾਈ ਲੈਣ।
ਅੱਛਾ, ਅੱਛਾ। ਠੀਕ ਆ। ਕੀ ਹੋਇਆ?
ਉਹਨੇ ਦਾੜ੍ਹ ਪੀੜ ਹੋਣ ਡਈ।
ਲਿਆਂਦੀ ਫਿਰ?
ਲੈ ਆਂਦੀ।
ਤੇ ਚਾਹ ਘੁੱਟ ਬਣਾਵਾਂ?
ਨਹੀਂ ਨਹੀਂ, ਚਾਹ ਨਹੀਂ ਪੀਣੀ, ਚਾਹ ਨਾਲ ਤੇ ਸਗੋਂ ਦਾੜ੍ਹ ਪੀੜ ਹੁੰਦੀ ਜ਼ਿਆਦਾ।
ਤੇ ਕੀ ਖਾਣਾ ਫਿਰ?
ਕੁਛ ਨਹੀਂ ਖਾਣਾ ਹੁਣ। ਹਾਂ।
ਚੱਲ ਰੋਟੀ ਬਣੀ ਆ, ਰੋਟੀ ਖਵਾ ਦੇ।
ਚੱਲ ਕੋਈ ਨਹੀਂ, ਰੋਟੀ ਸਬਜ਼ੀ ਬਣੀ ਆ, ਆਟਾ ਗੁੱਝਾ, ਫੁਲਕੇ ਲਾ ਦੇਣੀ ਚੱਲ।
ਕੋਈ ਗੱਲ ਨਹੀਂ, ਖਾ ਲਾਂਗੇ, ਕੋਈ ਕਾਹਲੀ ਥੋੜੀ ਕੋਈ ਨਹੀਂ।
ਹੋਰ ਪਰਿਵਾਰ ਠੀਕ ਠਾਕ ਆ?
ਹਾਂ, ਠੀਕ ਠਾਕ ਆ ਪਰਿਵਾਰ।
ਕੀ ਕਰਨ ਡਏ ਨਿਆਣੇ?
ਕੁਛ ਵੀ ਨਹੀਂ, ਨਿਆਣੇ ਬੈਠੇ ਸੀ।
ਅੱਛਾ, ਜੀਵਨ ਕਰਨ ਡਈ?
ਜੀਵਨ ਵੀ ਕੁਛ ਨਹੀਂ ਕਰਨ ਡਈ, ਧਰਨ ਧੁਰਨ ਡਈ ਸਬਜ਼ੀ ਸੁਬਜ਼ੀ।
ਅੱਛਾ, ਅੱਛਾ, ਠੀਕ ਆ।
ਆਹੋ।
ਤੇ ਚੱਲ ਚੰਗਾ ਹੋ ਗਿਆ ਤੁਸੀਂ ਆ ਹੀ ਗਏ ਜੇ।
ਹੂੰ।
ਅਸੀਂ ਤਾਂ ਦੋਵੇਂ ਜਾਣਿਆਂ ਜਾਣਾ ਸੀਗਾ ਉੱਧਰ ਹੀ।
ਅੱਛਾ।
ਤੇ ਕੀ ਗੱਲ ਹੋਈ ਆ, ਤੁਸੀਂ ਉਹਨੂੰ ਘੜੀ ਘੜੀ ਤੰਗ ਕਰਦੇ ਜੇ, ਕਦੀ ਕੁੜੀ ਨੂੰ ਤੰਗ ਕਰਦੇ ਜੇ ਵੀ ਕੱਪੜੇ ਧੋ, ਭਾਂਡੇ ਮਾਂਜ। ਹੁਣ ਮੇਰੀ ਗੱਲ ਸੁਣੋ, ਪੇਪਰਾਂ ਦੇ ਦਿਨ ਵਾ ਤੇ ਬੱਚੇ ਨੇ ਘੜੀ ਪੜ੍ਹਨਾ ਵੀ ਆ।
ਹੂੰ।
ਤੇ ਨਾਲੇ ਉਹ ਗੁਆਂਢੀਆਂ ਦੀ ਕੁੜੀ ਜਿਹੜੀ ਖੇਡਣ ਆਉਂਦੀ ਆ, ਉਹਨੂੰ ਬਾਹੋਂ ਫੜ ਕੇ ਕਿਉਂ ਬਾਹਰ ਕੱਢਿਆ ਤੁਸੀਂ?
ਅੜੀਏ ਕੀ ਬਾਹਰ ਮੈਂ ਕੱਢਿਆ, ਨਿਆਣੇ ਨੂੰ ਵਰਜਣਾ ਤੇ ਪੈਂਦਾ ਹੀ ਆ ਨਾ, ਗੱਲਾਂ ਦੀਆਂ ਨੰਨਾਂ ਬਣਾਉਂਦੀਆਂ ਨੇ।
ਚੱਲ ਫੇਰ ਕੀ ਹੋ ਗਿਆ ਜੋ ਨਿਆਣੀ ਆ ਜਾਂਦੀ ਆ ਤੇ ਪਹਿਲਾਂ ਕਿਉਂ ਨਹੀਂ ਤੁਹਾਡੇ ਘਰ ਆ ਜਾਂਦੀ ਹੁੰਦੀ?
ਗੱਲ ਵਾ ਬੀਬੀ ਇੱਦਾਂ ਵੀ ਚਲੋ ਜੇ ਉਹ ਨਿਆਣੀ ਆ ਤੇ ਖੇਡਣ ਤੁਹਾਡੇ ਘਰ ਆ ਜਾਂਦੀ ਆ, ਤੇ ਇਹਦੇ ਵਿੱਚ ਕੋਈ ਗਲਤ ਨਹੀਂ ਆ, ਨਿਆਣਿਆਂ ਨਾਲ ਨਿਆਣੇ ਆਉਂਦੇ ਹੀ ਆ।
ਕੁੜੀ ਦਾ ਕਰਕੇ ਆਉਂਦੀ ਆ।
ਤੇ ਮੈਂ ਕੀ ਆਖਿਆ ਉਹਨੂੰ? ਜੇ ਨਿਆਣੀ ਆ ਜਾਂਦੀ ਹੈ ਤੇ ਮੈਂ ਕੀ ਆਖਿਆ? ਮੈਂ ਆਖਿਆ ਵੀ ਕਿਸੇ ਵੇਲੇ ਪੜ੍ਹ ਵੀ ਲਿਆ ਕਰੋ, ਅੱਠਾਂ ਕੋਠ ਤੁਸੀਂ ਖੇਡਣ ਤੇ ਰਹਿੰਦੀਆਂ ਜੇ। ਤੇਰੀ ਮੰਮੀ ਵੀ ਨੀ ਤੈਨੂੰ ਕਹਿੰਦੀ ਵੀ ਪੜ੍ਹ ਘਰ ਬਹਿ ਕੇ, ਤੂੰ ਵੀ ਆ ਜਾਂਦੀ ਆ।
ਚੱਲ ਕੋਈ ਗੱਲ ਨਹੀਂ,
ਮੈਂ ਕਿਹਾ ਗੱਲ ਸੁਣ ਮੇਰੀ, ਮੈਂ ਇਹਦੇ ਚ ਕੀ ਮਾੜਾ ਕਹਿ ਤਾ ਉਹਨੂੰ? ਇਹ ਗੱਲ ਦਾ ਵੀ ਉਲਾਂਭਾ ਬਣ ਗਿਆ।
ਤੁਹਾਨੂੰ ਲੋੜ ਹੀ ਕੀ ਕਹਿਣ ਦੀ? ਜਦੋਂ ਗੁੱਸਾ ਕਰਦੀ ਆ ਵੀ ਮੇਰੀ ਕੁੜੀ ਨੂੰ ਕਹਿੰਦੇ ਆ, ਤਾਂ ਕਿਉਂ ਬੁਰੇ ਬਣਦੇ ਜੇ?
ਆਹੋ। ਹੂੰ। ਲੈ ਮੇਰੀ ਕੁੜੀ ਨੂੰ ਕਹਿੰਦੇ ਆ ਤੇ ਫਿਰ ਇਹਦੀ ਕੁੜੀ ਕੱਲੀ ਦੀ ਆ, ਹੋਰ ਨੀ ਕਿਸੇ ਦੀ ਕੁਛ ਲੱਗਦੀ ਫਿਰ, ਜਿਹੋ ਜਿਹੀਆਂ ਗੱਲਾਂ ਕਰਦੀ ਆ ਇਹ।
ਤੁਸੀਂ ਤਾਂ ਉਦਾਂ ਹੀ ਵਲ ਪਾਉਂਦੇ ਜੇ।
ਵਲ।
ਨਿਆਣੇ ਨੂੰ ਹੁੰਦਾ ਕਿ ਇੱਕ ਵਾਰਾਂ ਕਹਿ ਲਿਆ, ਦੋ ਵਾਰਾਂ ਕਹਿ ਲਿਆ। ਇਹ ਥੋੜਾ ਵੀ ਬਾਹਰੋਂ ਵੀ ਕੋਈ ਨਿਆਣਾ ਆਵੇ ਖੇਡਣ ਤਾਂ ਉਹਨੂੰ ਵੀ ਝਿੜਕਣਾ ਝੰਮਣਾ ਵਾ ਵੀ ਕਿਉਂ ਆਈ ਹੈ ਖੇਡਣ, ਜਾਂ ਆਪਣੇ ਘਰ ਨੂੰ ਚਲ ਜਾ। ਤੇ ਚਲੀ ਜਾਣਾ ਹੁੰਦਾ ਘੰਟਾ ਖੰਡ ਖੇਡ ਕੇ ਉਹਨੇ, ਕਿ ਬੈਠੀ ਰਹਿਣਾ ਇੱਥੇ।
ਐਵੇਂ ਉੱਥੇ ਹੱਥ ਮਾਰ, ਉੱਥੇ ਹੱਥ ਮਾਰ, ਕਦੀ ਕੁਛ ਕਰ, ਕਦੀ ਕੁਛ ਕਰ, ਆਹ ਕੋਈ ਕੰਮ ਥੋੜਾ ਵਾ ਨਿਆਣਿਆਂ ਦਾ।
ਲੈ ਦੱਸ, ਮੇਰੀ ਗੱਲ ਸੁਣੋ, ਨਿਆਣਿਆਂ ਦੇ ਇਹੋ ਕੰਮ ਹੁੰਦੇ ਆ। ਜਦੋਂ ਸਿਆਣੀ ਹੋ ਗਈ ਉਹਨੇ ਆਪੇ ਸਾਰੇ ਕੰਮ ਕਰ ਲਿਆ ਕਰਨੇ ਆ। ਇੰਨੀ ਤੰਗੀ ਨਹੀਂ ਕਿਸੇ ਨੂੰ ਦੇਈਦੀ ਹੁੰਦੀ।
ਬਗਾਨੇ ਘਰ।
ਤੇ ਨਾਲੇ ਉਹਦੀ ਮਾਂ ਉਹਨੂੰ ਦਬਕਾ ਮਾਰੇ ਨਾ ਮਾਰੇ, ਤੁਸੀਂ ਵੇਖਦੇ ਤੇ ਸਹੀ ਵੀ ਮਾਰਦੀ ਦਬਕਾ ਕਿ ਨਹੀਂ ਮਾਰਦੀ।
ਉਹ ਨੀ ਮਾਰਦੀ ਦਬਕਾ, ਮੈਂ ਵੇਖਿਆ ਉਹਨੂੰ ਬੜੀ ਵਾਰੀ। ਉਹ ਤਾਂ ਕਹਿੰਦੀ ਕੁਛ ਨੀ ਉਹਨੂੰ, ਕੁਛ ਨੀ ਕਹਿੰਦੀ, ਜੋ ਮਰਜ਼ੀ ਉਹ ਕਰਦੀਆਂ ਰਹਿਣ ਦੋਵੇਂ ਕੁੜੀਆਂ, ਫੋਲਾ ਫਾਲੀ ਕਰਨ, ਜੋ ਮਰਜ਼ੀ ਕਰਨ, ਉਹ ਕਹਿੰਦੀ ਨੀ ਕੱਖ ਵੀ।
ਮਾਤਾ, ਲੈ ਦੱਸ, ਉਹ ਐਡੀਆਂ ਸ਼ਦੈਣਾਂ ਵਾ ਵੀ ਅੰਦਰ ਫੋਲਾ ਫਲਾਈ ਕਰਦੀਆਂ ਰਹਿੰਦੀਆਂ ਵਾ। ਨਾਲੇ ਮਾਤਾ ਮੇਰੀ ਸੁਣ ਲਾ ਗੱਲ, ਇੱਕ ਵਾਰ ਤਾਂ ਮੈਂ ਨਾ ਆਪਣੇ ਸਿਰ ਚੁੱਕ ਕੇ ਕਰਾਤਾ ਹੀ ਰਿਸ਼ਤਾ, ਤੇ ਬਾਰ-ਬਾਰ ਨੀ ਕੰਮ ਲੱਭਣੇ। ਜੇ ਇੱਕ ਵਾਰ ਚਲ ਗਈ ਨਾ, ਉਹਨੇ ਆਉਣਾ ਨਹੀਂ ਤੇ ਮੈਂ ਨਹੀਂ ਲੈਣ ਜਾਣਾ। ਜੇ ਭਲਕੇ ਆਣ ਕੇ ਮੈਨੂੰ ਕਹੋ ਵੀ ਜਾ ਕੇ ਲਿਆ ਦੇ, ਮੇਰੇ ਕੋਲ ਰੋਜ਼-ਰੋਜ਼ ਗੱਲਾਂ ਨਹੀਂ ਕਰਵਾਈਆਂ ਜਾਂਦੀਆਂ। ਕਹਿਣਾ ਜਦੋਂ ਰਿਸ਼ਤਾ ਆਨੀ ਹਾਂ ਉਦੋਂ ਗੱਲਾਂ ਤੇਰੀਆਂ ਹੋਰ ਹੀ, ਅੱਜ ਤੇਰੀਆਂ ਗੱਲਾਂ ਹੋਰ ਹੋ ਗਈਆਂ।
ਮੈਂ ਕਾਹਦੀਆਂ ਹੋਰ ਕਰਤੀਆਂ ਉਹਦੇ ਨਾਲ? ਮੈਂ ਉਹਨੂੰ ਕੀ ਮਾੜਾ ਕਹਿ ਤਾ ਵਾ? ਉਹ ਆਪੇ ਪਕਾਉਂਦੀ, ਆਪੇ ਖਾਂਦੀ, ਆਪੇ ਰੱਖਦੀ ਢੱਕਦੀ, ਮੈਂ ਕੀ ਆਖਿਆ ਉਹਨੂੰ? ਆ ਨਿਆਣੇ ਨੂੰ ਵਰਜਣ ਦਾ ਵੀ ਕੋਈ ਡਰ ਹੋ ਗਿਆ।
ਬੀਬੀ ਮੇਰੀ ਗੱਲ ਸੁਣ, ਗੱਲਾਂ ਤੂੰ ਬਥੇਰੀਆਂ ਉਹਨੂੰ ਕਰਦੀ ਆ, ਕਦੀ ਦਾਲ ਹੈ, ਦਾਲ ਦੇ ਵਿੱਚ ਲੂਣ ਘੱਟ ਵਾ, ਕਦੀ ਕੁਛ ਵਾ, ਕਦੀ ਕੁਛ ਵਾ।
ਹਾਂ। ਹੂੰ। ਲੈ ਦੱਸ, ਦਾਲ ਚ ਲੂਣ ਘੱਟ ਵਾ, ਜੇ ਘੱਟ ਹੋਏ ਤਾਂ ਘੱਟ ਕਹਿਣਾ ਹੀ ਪੈਂਦਾ।
ਬੀਪੀ ਤਾਂ ਤੁਹਾਡਾ ਅੱਗੇ ਵੱਧਦਾ ਵਾ, ਤੇ ਜੇ ਜ਼ਿਆਦਾ ਪਾਤਾ ਨੇ ਤੇ ਫੇਰ ਕਹਿਣਾ ਮੈਨੂੰ ਮਾਰਨ ਦਾ ਕਰਕੇ ਜ਼ਿਆਦਾ ਪਾਤਾ ਵਾ। ਕਿਸੇ ਬੰਨੇ ਵੀ ਢੋਈ ਹੈਗੀ ਆ।
ਇਹ ਨਾ ਹੁਣ ਓਦਾਂ ਹੀ ਗੱਲਾਂ ਜ਼ਿਆਦਾ ਬਣਾਉਣ ਡੈ ਪਈ, ਜ਼ਿਆਦਾ ਉਲਾਂਭੇ ਡੈ ਪਈ ਆ ਦੱਸਣ।
ਕਹਿੰਦੀ ਮੈਂ ਦਾਲ ਬਣਾਈ ਸੀ ਤੇ ਬੀਬੀ ਕਹਿੰਦੀ ਵੀ ਮੈਂ ਗੋਭੀ ਖਾਣੀ ਆ।
ਦੱਸ ਫਿਰ ਜਿਹੜੀ ਦਾਲ ਸੀ ਉਹ ਨਹੀਂ ਖਾਧੀ ਜਾਂਦੀ?
ਗੱਲ ਸੁਣ ਮੇਰੀ, ਦਾਲ ਮੈਂ ਖਾਣੀ ਆਖਿਆ, ਮੈਂ ਨਹੀਂ ਆਖਿਆ ਨਹੀਂ ਖਾਣੀ ਦਾਲ। ਮੈਂ ਉਹਨੂੰ ਇਹ ਗੱਲ ਕਿਹਾ ਵੀ ਗੋਭੀ ਕਿੰਨਿਆਂ ਦਿਨਾਂ ਦੀ ਸੁੱਕਣ ਡਈ ਇੱਥੇ ਪਈ, ਇਹ ਕਿਉਂ ਨਹੀਂ ਬਣਾਈ? ਇਹ ਵੀ ਨਾਲ ਬਣਾ ਲੈਂਦੀ ਤੂੰ ਨਾਲ।
ਤੇ ਜਦੋਂ ਉਹ ਦਾਲ ਬਣਾਉਣ ਲੱਗੀ ਤਾਂ ਉਹ ਜਾਂ ਪਹਿਲੋਂ ਕਹਿ ਦਿੰਦੀ ਉਹਨੂੰ।
ਮੈਨੂੰ ਉਹਨੇ ਦੱਸ ਕੇ ਦਾਲ ਬਣਾਈ ਆ? ਮੈਨੂੰ ਕਿਹੜਾ ਉਹਨੇ ਪੁੱਛਿਆ?
ਤੇ ਚੱਲ ਕੋਈ ਨਹੀਂ, ਦਾਲ ਨੇ ਕਿਹੜੇ 10 ਦਿਨ ਕੱਢਣੇ ਸੀ? ਸਵੇਰ ਤੱਕ ਮੁੱਕ ਹੀ ਜਾਣੀ, ਫਿਰ ਗੋਭੀ ਬਣ ਜਾਂਦੀ।
ਮੁੱਕ ਹੀ ਜਾਣੀ ਸੀ।
ਉਹ ਸੁਕਾ ਹੀ ਲਈ, ਸੁੱਕ ਹੀ ਗਈ ਆ ਪਈ, ਉਹ ਬਣਾਉਣਾ ਉਹਨੇ ਕੀ ਆ, ਹੁਣ ਰੂੜੀ ਤੇ ਸੁੱਟੂ ਜਾਂ ਡੰਗਰਾਂ ਗਾੜੀ ਸੁੱਟੂਗੀ।
ਬਸ ਇਹੋ ਤਾਂ ਗੱਲਾਂ ਮਾੜੀਆਂ ਵਾ। ਅੱਗੇ ਤੁਸੀਂ ਸਾਰਾ ਕਰਦੇ ਸੀ, ਜੇ ਉਹਨੇ ਨਹੀਂ ਬਣਾਈ ਤੁਸੀਂ ਕੱਟ ਕੇ ਦਿੰਦੇ ਹੋ ਵੀ ਆਹ ਲੈ ਤੜਕਾ ਲਾ, ਆਪੇ ਲਾਉਂਦੀ।
ਮੈਨੂੰ ਕੀ ਲੋੜ ਆ ਕੱਟ ਕੇ ਦੇਣ ਦੀ, ਜਦੋਂ ਇਹੋ ਜਿਹੀਆਂ ਗੱਲਾਂ ਕਰਦੀ, ਮੈਂ ਕਿਉਂ ਕਰਕੇ ਦਵਾਂ?
ਗੱਲ ਵਾ ਰਮਨ, ਅੱਗੇ ਬੀਬੀ ਪਕਾਉਂਦੀ ਸੀ ਆਪ, ਹੁਣ ਪੱਕੀ ਪਕਾਈ ਮਿਲਣ ਡਈ, ਹੁਣ ਇਹਨੂੰ ਕੀ ਲੋੜ ਵਾ ਗੱਲਾਂ ਕਰਨ ਦੀ?
ਕਰੇ ਨਾ ਕਰੇ। ਨਾ ਪਕਾਵੇ ਮੇਰੀਆਂ ਰੋਟੀਆਂ ਦੋ, ਮੈਂ ਆਪੇ ਪਕਾ ਲਾਂਗੀ।
ਜੇ ਨਹੀਂ ਨਾ ਤੇ ਉਹਨੂੰ ਮੈਂ ਕਹਿੰਦੀ ਤੂੰ ਸਫਾਈ ਕਰ ਲਿਆ ਕਰ, ਕੱਪੜੇ ਧੋ ਲਿਆ ਕਰ ਤੇ ਰੋਟੀ ਪਾਣੀ ਤੁਸੀਂ ਆਪ ਪਕਾ ਲਿਆ ਕਰੋ।
ਕਿਉਂ ਪਕਾਵਾਂ ਮੈਂ ਰੋਟੀ ਪਾਣੀ? ਮੈਨੂੰ ਕੀ ਲੋੜ ਆ ਰੋਟੀ ਪਾਣੀ ਪਕਾਉਣ ਦੀ? ਪਕਾਉਣੀ ਹੋਊ ਤੇ ਮੈਂ ਦੋ ਰੋਟੀਆਂ ਆਪਣੇ ਲਈ ਪਕਾ ਲਾਂ।
ਤੇ ਫਿਰ ਚੁੱਪ ਕੀਤੇ ਰਿਹਾ ਕਰੋ।
ਤੇ ਜਿਹੜੀ ਗੱਲ ਕਹਿਣ ਵਾਲੀ ਉਹ ਤੇ ਮੈਂ ਕਹਿਣੀ ਆ।
ਇਹ ਮਾਤਾ ਹੁਣ ਨਾ ਕਬੂਤਰ ਬਣ ਕੇ ਟਾਈਮ ਕੱਢਣਾ ਪੈਣਾ ਈ। ਜੇ ਤੂੰ ਕਵੇਂ ਵੀ ਪਹਿਲੀਆਂ ਗੱਲਾਂ ਚਲਾਵਾਂ ਤਾਂ ਉਹ ਨਹੀਂ ਚੱਲਣੀਆਂ ਹੁਣ।
ਗੱਲ ਸੁਣ ਮੇਰੀ, ਤੂੰ ਆਨੀ ਨਾ ਅੱਖਾਂ ਮੀਟ ਛੱਡ ਹੁਣ ਮਾਤਾ ਚੁੱਪ ਕਰਕੇ। ਅੱਖਾਂ ਮੀਟੀਆਂ ਜਾਂਦੀਆਂ ਨੇ ਜਦੋਂ ਘਰ ਦੇ ਵਿੱਚ ਕੋਈ ਨੁਕਸਾਨ ਸਾਹਮਣੇ ਹੁੰਦਾ ਹੋਏ, ਜਰਿਆ ਜਾਂਦਾ ਵਾ? ਕਿੱਦਾਂ ਬੰਦਾ ਨਾ ਉਹਨੂੰ ਕਹੂਗਾ?
ਤੇ ਫਿਰ ਹੁਣ ਜੰਗ ਲਾ ਕੇ ਲੋਕਾਂ ਨੂੰ ਰੋਜ਼ ਦੱਸਣਾ ਵੀ ਆਹ ਕੰਮ ਕਰਨ ਲੱਗੀਆਂ ਵਾਂ।
ਮੈਂ ਤੇ ਜੰਗ ਕੋਈ ਲਾਇਆ ਹੀ ਨਹੀਂ। ਚੁਗਲੀਆਂ ਤੇ ਤੈਨੂੰ ਉਹਨੇ ਦੱਸੀਆਂ ਸਾਰੀਆਂ ਵੀ ਮਾਤਾ ਏਦਾਂ ਕਰਦੀ ਆ, ਮਾਤਾ ਏਦਾਂ ਕਰਦੀ ਆ।
ਜੇ ਉਹਦੀ ਇੱਕ ਵੀ ਗਲਤ ਵਾ ਤਾਂ ਮੈਨੂੰ ਦੱਸੋ ਵੀ ਆਹ ਗੱਲ ਮੈਂ ਨਹੀਂ ਕਹੀ, ਉਹ ਝੂਠੀ ਕਰਕੇ ਗਈ ਆ। ਫਿਰ ਤੇ ਮੈਂ ਉਹਨੂੰ ਪੁੱਛਾਂ।
ਮੈਂ ਕਹੀ ਨਹੀਂ। ਨਿਆਣਿਆਂ ਨੂੰ ਕਿਤੇ ਮਾੜਾ ਮੋਟਾ ਵਰਜਣਾ ਪੈਂਦਾ ਹੀ ਆ, ਚਲੋ ਖਸਮਾਂ ਨੂੰ ਖਾਏ, ਮੈਨੂੰ ਕੀ ਲੋੜ ਆ ਫਿਰ ਇਹ ਗੱਲ ਵਾ ਤੇ ਜੇ ਇਹੋ ਜਿਹੀਆਂ ਗੱਲਾਂ ਕਰਦੀ ਆ।
ਮਾਤਾ ਮੇਰੀ ਗੱਲ ਸੁਣ, ਗੱਲ ਏਦਾਂ ਵਾ ਵੀ ਜੇ ਉਹ ਚੱਲ ਗਈ ਨਾ ਤੇ ਮੁੜ ਕੇ ਸਾਡੇ ਵੱਲ ਨਾ ਆਈ ਵੀ ਮੈਨੂੰ ਲਿਆ ਦੋ।
ਹੂੰ।
ਮੈਂ ਨਹੀਂ ਜਾਣਾ।
ਅਸੀਂ ਤੈਨੂੰ ਪਹਿਲਾਂ ਦੱਸ ਦਿੰਦੇ ਹਾਂ।
ਆਹੋ, ਗੱਲ ਸੁਣ ਮੇਰੀ, ਮੈਨੂੰ ਕੋਈ ਲੋੜ ਹੀ ਨਹੀਂ ਭਰਾ ਕਹਿਣ ਦੀ। ਮੈਨੂੰ ਕੀ ਲੋੜ ਵਾ? ਮੇਰੇ ਵੱਲੋਂ ਰੱਖ ਲੈਣ, ਜਾੜ ਲੈਣ, ਨਾ ਜਾੜ ਲੈਣ, ਜਿੱਦਾਂ ਮਰਜ਼ੀ ਕਰਨ, ਮੈਂ ਕਿਉਂ ਬੁਰੀ ਬਣਨਾ?
ਜੇ ਹਾਂ ਇੰਨੀ ਕੁ ਗੱਲ, ਇਹੋ ਗੱਲ ਦਿਮਾਗ ਤੇਰੇ 'ਚ ਹੋਏ ਤੇ ਉਹਨੂੰ ਕੀ ਲੋੜ ਆ ਗੱਲਾਂ ਕਰਨ ਦੀ?
ਆ ਤੇ ਫਿਰ
ਉਹਨੇ ਤਾਂ ਭਰਾਵਾ ਗੱਲਾਂ ਕਰਨੀਆਂ ਨੇ, ਉਹਨੂੰ ਤੇ ਉਦਾਂ ਹੀ ਮਾਤਾ ਨਹੀਂ ਚੰਗੀ ਲੱਗਦੀ, ਸਿੱਧੀ ਗੱਲ ਆ। ਉਹ ਤੇ ਆਂਦੀ ਮਾਤਾ ਨਾ ਹੋਵੇ, ਮੈਂ ਆਪਣੀਆਂ ਚੰਮਦੀਆਂ ਚਲਾਵਾਂ, ਜੋ ਮਰਜ਼ੀ ਕਰਾਂ ਨਾ ਕਰਾਂ, ਜੋ ਮਰਜ਼ੀ ਰੱਖਾਂ ਟੱਕਾਂ, ਤੇ ਮੈਂ ਕਿਹੜੀ ਅੱਗੇ ਉਹਨੂੰ ਰੱਖਣ ਡਈ ਆ।
ਚੱਲ ਮਹੀਨਾ ਇੱਕ ਚੁੱਪ ਕਰਕੇ ਵੇਖ ਲਓ ਹਾਂ ਕੀ ਕਰਦੀ ਆ, ਪੇਕੇ ਦੇ ਆਉਂਦੀ ਸਾਰਾ ਕੁਝ ਕਿ ਜਾਂ ਇੱਥੇ ਰਹਿਣ ਦਿੰਦੀ ਆ।
ਚਲੋ ਉਹ ਵੀ ਕਰ ਲੈਣੀ, ਜਿੱਦਾਂ ਤੁਸੀਂ ਕਹਿੰਦੇ ਮੈਂ ਉਦਾਂ ਹੀ ਕਰ ਲੈਂਦੀ। ਮੈਂ ਨਾ ਅੱਜ ਤੋਂ ਬਾਅਦ ਆ ਕੋਈ ਗੱਲ ਕਰਾਂਗੀ ਚੰਗੀ ਮਾੜੀ, ਨਾ ਬੋਲਾਂਗੀ ਨਾ ਆਖਾਂਗੀ, ਜੋ ਮਰਜ਼ੀ ਕਰੀ ਜਾਣ, ਠੀਕ ਆ?
ਮੇਰੀ ਸੁਣੋ ਗੱਲ, ਜੇ ਚਲ ਗਈ ਤਾਂ ਆਂਢ ਗੁਆਂਢ ਨੇ ਗੱਲਾਂ ਕਰਨੀਆਂ ਵੀ ਦੂਜੀ ਆਈ ਸੀ ਉਹ ਵੀ ਨਹੀਂ ਰੱਖੀ ਗਈ, ਤੇ ਕੀ ਜਵਾਬ ਦੇਣਾ ਵਾ?
ਨਹੀਂ, ਲੋੜ ਹੀ ਕੋਈ ਨਹੀਂ, ਮੈਨੂੰ ਕੀ ਲੋੜ ਆ ਬੁਰਿਆਈ ਖੱਟਣ ਦੀ, ਮੈਂ ਕਹਿਣਾ ਹੀ ਨਹੀਂ ਹੁਣ ਕੁਛ ਵੀ।
ਮੁੰਡੇ ਕੁੜੀਆਂ ਤੁਸੀਂ ਵਿਆਹੇ ਆ, ਹੁਣ ਵਿਹਲੇ ਜੇ,
ਆਹ।
ਉਹ ਨਾਲੇ ਰਮਨ,
ਦੋ ਬੁਰਕੀਆਂ ਰੋਟੀ ਮਿਲਦੀ ਤੇ ਆਰਾਮ ਨਾਲ ਵਾਹਿਗੁਰੂ ਕਹਿ ਕੇ ਤੇ ਰੋਟੀ ਖਾਓ।
ਉਹ ਮੇਰੀ ਗੱਲ ਸੁਣ, ਪੱਕੀ ਪਕਾਈ ਤੈਨੂੰ ਮਿਲਣ ਡਈ ਮੰਜੀ ਤੇ ਬੈਠੀ ਨੂੰ, ਹੋਰ ਤੈਨੂੰ ਕੀ ਚਾਹੀਦਾ ਵਾ ਦੱਸ?
ਆਹੋ। ਐਵੇਂ ਚਾਰ ਗੱਲਾਂ ਤੁਸੀਂ ਕਰਦੇ, ਚਾਰ ਉਹ ਕਰਦੀ ਆ, ਕੋਈ ਫਾਇਦਾ ਵਾ?
ਚਲੋ ਪੱਕੀ ਪੱਕੀ ਪਕਾਈ ਤੇ ਮਿਲਦੀ ਆ, ਹੋਰ ਮੈਂ ਇਹ ਨਹੀਂ ਆਂਦੀ ਵੀ ਪਕਾਉਂਦੀ ਨਹੀਂ ਜਾਂ ਦਿੰਦੀ ਨਹੀਂ, ਪਰ ਐਵੇਂ ਆ ਚੁਗਲੀਆਂ ਨਿੱਕੀਆਂ ਨਿੱਕੀਆਂ ਲਾਉਂਦੇ ਰਹਿਣਾ, ਮਾਤਾ ਨਿਆਣਿਆਂ ਨੂੰ ਇਦਾਂ ਆਂਦੀ, ਆਹ ਕਰਦੀ, ਉਹ ਕਰਦੀ। ਚਲੋ ਮੈਂ ਅੱਜ ਤੋਂ ਬਾਅਦ ਕੁਛ ਕਹਿਣਾ ਹੀ ਨਹੀਂ।
ਕਪੱਤ ਹੁੰਦਾ ਏ ਮਾਤਾ ਇਤੋਂ ਨਿਆਣਿਆਂ ਤੋਂ।
ਆਹ ਇਹ ਤਾਂ ਗੱਲ ਤੇਰੀ ਠੀਕ ਆ, ਨਿਆਣਾ ਤਾਂ ਕਪੱਤ ਵਾ ਤੇ ਕਹਿਣਾ ਹੀ ਕਿਉਂ ਵਾ, ਲੋੜ ਹੀ ਨਹੀਂ।
ਨਹੀਂ, ਕੁੜੀ ਨੂੰ ਤਾਂ ਆਂਦੇ ਜੇ ਭਾਂਡੇ ਮਾਂਜੋ ਤੇ ਕੱਪੜੇ ਧੋ, ਤੇ ਉਹਨਾਂ ਮੁੰਡਿਆਂ ਨੂੰ ਵੀ ਕਦੇ ਕਿਹਾ ਵੀ ਪੱਠੇ ਵੱਢ ਕੇ ਲਿਆਓ? ਗਏ ਕਦੇ ਪੈਲੀ ਵਿੱਚ ਉਹ?
ਮੁੰਡਿਆਂ ਨੂੰ ਹੁਣ ਪੱਠੇ ਲਿਆਉਣ, ਆਪਣੀ ਮਰਜ਼ੀ ਨਾਲ ਉਹਨਾਂ ਲਿਆਉਣੇ ਨੇ, ਉਹਨਾਂ ਨੂੰ ਪਤਾ ਵੀ ਪਾਉਣੇ ਆ ਤੇ ਉਹਨਾਂ ਮੇਰੇ ਕਹੇ ਤੇ ਜਾਣਾ।
ਤੇ ਉਹ ਨਿੱਕੀ ਨਿਆਣੀ ਆ, ਉਹਨੂੰ ਜੇ ਹੁਣ ਕਵਾਂਗੇ ਵੀ ਤੂੰ ਭਾਂਡੇ
ਉਹ ਕੱਪੜੇ ਪਾਉਂਦੇ ਤੇ ਚੱਲ ਗਰਾਉਂਡੇ, ਕੱਪੜੇ ਪਾਉਂਦੇ ਤੇ ਚੱਲ ਗਰਾਉਂਡੇ, ਉਹਨਾਂ ਨੂੰ ਨਹੀਂ ਕਦੀ ਡੱਕਿਆ ਵੀ ਨਹੀਂ ਜਾਣਾ ਖੇਡਣ।
ਮੁੰਡੇ ਜੋ ਹੋਏ ਫਿਰ, ਮੁੰਡੇ ਖੇਡ ਖੂਡ ਆਉਂਦੇ ਨੇ, ਕੁੜੀਆਂ ਦਾ ਹੁੰਦਾ ਜ਼ਿਆਦਾ।
ਚੱਲ ਕੁੜੀ ਪੜ੍ਹਨ ਡਈ ਆ ਫਿਰ ਅਜੇ, ਕਿੰਨੀ ਕੁ ਹੋ ਗਈ ਆ ਉਹ, ਮਾਸਾ ਜਿੰਨੀ ਤੇ ਹੈਗੀ ਆ।
ਪੜ੍ਹਨ ਦੋ, ਪੜ੍ਹਨ ਦੋ, ਕੋਈ ਗੱਲ ਨਹੀਂ, ਮੈਂ ਨਹੀਂ ਕਿ ਅੱਜ ਤੋਂ ਬਾਅਦ ਕੁਛ ਵੀ ਕਹਿਣਾ ਕਿਸੇ ਨੂੰ, ਤੇ ਨਾ ਮੈਨੂੰ ਕੋਈ ਲੋੜ ਆ। ਜੇ ਕੱਲ ਨੂੰ ਕੋਈ ਵੀ ਗੱਲ ਹੋਈ ਨਾ, ਤੇ ਫਿਰ ਤੁਹਾਨੂੰ ਪੁੱਛਾਂਗੀ ਨਾ ਮੈਂ, ਫਿਰ ਦੱਸਾਂਗੀ।
ਕੋਈ ਗੱਲ ਨਹੀਂ, ਉਹਦਾ ਮਾਂ ਪਿਓ ਹੈਗੇ ਨਾ, ਆਪੇ ਗੱਲ ਕਰਨਗੇ।
ਹਾਂ, ਚਲੋ ਠੀਕ ਆ।
ਐਵੇਂ ਗੱਲਾਂ ਕਰ ਕਰਕੇ ਅਗਲੇ ਨੂੰ ਬੁਰੇ ਬਣਾਈ ਜਾਣਾ, ਉਹ ਇਦਾਂ ਆਂਦੀ ਆ, ਕੁੜੀ ਆਉਂਦੀ ਆ ਖੇਡਣ। ਨਾਲੇ ਕੁੜੀ ਜਾ ਕੇ ਮਾਂ ਨੂੰ ਦੱਸਦੀ ਹੋਊ ਤੇ ਮਾਂ ਉਹਦੀ ਕੀ ਸੋਚਦੀ ਹੋਊਗੀ?
ਚਲੋ ਮੇਰੀ ਵੱਲੋਂ ਕੁੜੀ ਇੱਥੇ ਦਿਨੇ ਰਹੇ, ਰਾਤ ਰਹੇ, ਮੈਨੂੰ ਕੀ ਲੋੜ ਆ ਕਹਿਣ ਦੀ? ਜਦੋਂ ਮੇਰੇ ਸਿਰ ਤੇ ਬੁਰਿਆਈ ਆਉਣੀ ਆ ਤੇ ਮੈਨੂੰ ਕੀ ਲੋੜ ਵਾ, ਕਰਨ ਜੋ ਮਰਜ਼ੀ।
ਬੁਰਿਆਈਆਂ ਤੇ ਆਪ ਲਿਆਉਂਦੇ ਜੇ।
ਏਦਾਂ ਕਰ, ਜ਼ਬਾਨ ਨੂੰ ਮਾਰ ਜਿੰਦਰਾ।
ਹਾਂ, ਮਾਰਨਾ ਹੀ ਪੈਣਾ ਹੁਣ, ਹੋਰ ਕੀ ਕਰਨਾ ਫਿਰ?
ਠੀਕ ਆ ਕਿ ਨਹੀਂ?
ਹਾਂ।
ਤੂੰ ਵੇਖ ਤਾਂ ਸਹੀ, ਮਹੀਨਾ 2 ਮਹੀਨੇ ਵੇਖ ਸਹੀ ਕੀ ਕਰਦੀ ਆ ਉਹ।
ਚਲੋ ਵੇਖ ਲੈਨੇ ਆ, ਵੇਖਣਾ ਕਿਹੜਾ ਦੂਰ ਵਾ, ਕੋਈ ਗੱਲ ਨਹੀਂ, ਮੈਂ ਚੁੱਪ ਕਰਕੇ ਵੇਖਦੀ ਰਿਹਾ ਕਰੂੰ ਵੀ ਕੀ ਬਣਦਾ ਕੀ ਨਹੀਂ, ਤੇ ਮੂੰਹੋਂ ਨਹੀਂ ਮੈਂ ਬੋਲਣਾ ਹੁਣ।
ਤੂੰ ਫੇਰ ਸਾਨੂੰ ਦੱਸੀਂ ਆ।
ਕਹਿਣਾ ਹੀ ਨਹੀਂ ਮੈਂ ਕੁਛ। ਹੁਣ ਏਦਾਂ ਵਾ ਵੀ ਤੁਹਾਂ ਮੈਨੂੰ ਕਹਿ ਤਾ ਨਾ ਤੇ ਮੈਂ ਲਿਆ ਮੰਨ। ਅੱਜ ਤੋਂ ਬਾਅਦ ਮੈਂ ਤਾਂ ਕੁਛ ਕਹਿਣਾ ਨਹੀਂ, ਕੋਈ ਗੱਲ ਨਹੀਂ ਮੈਂ ਕਰਨੀ। ਤੇ ਗਾੜੀ ਕੋਈ ਗੱਲਬਾਤ ਹੋਊਗੀ ਤੇ ਤੁਹਾਡੀ ਜ਼ਿੰਮੇਵਾਰੀ, ਤੁਹਾਨੂੰ ਮੈਂ ਦੱਸਾਂਗੀ ਫਿਰ, ਤੇ ਫਿਰ ਤੁਹਾਡੀ ਜ਼ਿੰਮੇਵਾਰੀ ਹੈ ਜੋ ਕੁਛ ਵੀ।
ਕੋਈ ਗੱਲ ਨਹੀਂ, ਉਹ ਸਾਡੀ ਜ਼ਿੰਮੇਵਾਰੀ ਤੇ ਅਸੀਂ ਵੇਖ ਲਾਂਗੇ।
ਚੰਗਾ।
ਚੱਲ ਬਹਿ ਜਾਓ, ਰੋਟੀ ਪਾਣੀ ਖਾ ਕੇ ਚੱਲ ਜਿਓ।
ਬਹਿਣਾ ਨਹੀਂ, ਮੈਂ ਰੋਟੀ ਹੁਣ ਉਹਦੀ ਪੱਕੀ ਖਾਵਾਂਗੀ ਕਿ ਜਿਹੜੀ ਮੈਨੂੰ ਦੋ ਰੋਟੀਆਂ ਮੰਜੀ ਤੇ ਦਿੰਦੀ ਆ।
ਆ ਸੁਣ ਲਾ।
ਮੈਨੂੰ ਪਹਿਲਾਂ ਹੀ ਪਤਾ ਸੀ।
ਜਾਂਦੀ ਜਾਂਦੀ ਕਰ ਗਈ ਕਿ ਨਹੀਂ ਗੱਲ ਫੇਰ?
ਉਹ ਰਹਿ ਨਹੀਂ ਸਕਦੀ। ਕਹਿੰਦੀ ਆ ਨਾ ਮੈਂ ਕੁੜੀ ਨੂੰ ਕੁਝ ਕਹਿਣਾ ਨਹੀਂਗਾ। ਤੁਸੀਂ ਵੇਖ ਲਿਓ, ਇਹਨੇ ਜਾਂਦਿਆਂ ਕੁੜੀ ਦੇ ਦੁਆਲੇ ਹੋਣਾ ਪਹਿਲਾਂ।
ਉਹ ਮੇਰੀ ਮਾਂ ਵਾ ਯਾਰ, ਮੈਨੂੰ ਦੱਸ ਸਾਰਾ ਪਤਾ ਵਾ ਇਹਦਾ ਵੀ ਕੀ ਕਰਦੀ ਫਿਰਦੀ ਆ। ਇੱਥੇ ਵੇਖ ਲਾ, ਸਭ ਕੁਝ ਮੰਨ ਗਈ ਆ।
ਤੇ ਜੇ ਰੋਟੀ ਨਾ ਪਕਾ ਕੇ ਦਊਗੀ, ਫੇਰ ਕੀ ਕਰੂਗੀ? ਬੈਠੀ ਰਹੂ ਭੁੱਖੀ ਨਾ।
ਤੁਰੀ ਫਿਰੂ ਫਿਰ ਭੰਗ ਚ, ਮੈਂ ਹੁਣ ਕੀ ਕਰੀਏ?
ਜਾਂ ਫਿਰ ਆਪ ਪਕਾ ਕੇ ਖਾਊਗੀ।
ਹਾਂ।
ਅਕਲ ਤੇ ਆਉਣੀ ਨੀ ਗੀ। ਹੁਣ ਹੀ ਅਕਲ ਕਰ ਲਾ, ਦੂਜੀ ਆ ਗਈ ਆ ਤੇ। ਤੇ ਮੇਰੀ ਤੁਸੀਂ ਵੀ ਗੱਲ ਸੁਣ ਲਓ, ਜੇ ਚਲ ਗਈ ਨਾ ਤੇ ਮੈਂ ਨਹੀਂ ਜੇ ਜਾਣਾ ਮੁੜ ਕੇ। ਇਹ ਤਾਂ ਪੱਕੀ ਪੱਥਰ ਤੇ ਲੀਕ ਵਾ ਨਾ।
ਚੱਲ ਹੁਣ ਵੇ ਸਮਝਾਇਆ ਵਾ, ਵੇਖ ਸਹੀ ਭਲਾ ਕੀ ਕਰਦੀ ਆ।
ਇੱਕ ਵਾਰ ਸਮਝਾਇਆ, ਆਹ ਤੇ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਵਾ, ਕੋਈ ਅਸਰ ਹੀ ਨਹੀਂ ਹੁੰਦਾ ਇਹਨੂੰ।
ਨਾ ਉਹਦੇ ਨੂੰ ਕਹਾਂਗੇ ਡਾਂਗ ਫੜ ਇਹਦੇ ਦੁਆਲੇ ਫਿਰ।
ਚਲੋ ਥੋੜਾ ਚਿਰ ਵੇਹਨੇ ਆ ਭਲਾ, ਕਹਿੰਦੀ ਤੇ ਹੈਗੀ ਕੁੜੀ ਨੂੰ ਕੁਛ ਨਹੀਂ ਆਂਦੀ, ਤਾਂ ਆਪੇ ਦੱਸੂਗੀ ਨਾ ਵੀ ਕਹਿੰਦੀ ਆ ਕਿ ਨਹੀਂ ਕਹਿੰਦੀ।
ਮੇਰੀ ਗੱਲ ਸੁਣ, ਜੇ ਜੀਵਨ ਦਾ ਆਊਗਾ ਨਾ ਫੋਨ, ਤੂੰ ਆਖੀਂ ਵੀ ਇਹਨੂੰ ਜਵਾਬ ਦੇਣਾ ਚਾਲੂ ਕਰ ਦੇ।
ਕਿਹਾ ਤੇ ਮੈਂ ਅੱਗੇ ਵੀ ਸੀ, ਵੇਖ ਆਕੜ, ਜੇ ਚਾਹ ਕਹਿ ਤੇ ਮੈਂ ਚਾਹ ਨਹੀਂ ਪੀਣੀ, ਜੇ ਰੋਟੀ ਵੱਲੋਂ ਕਹਿ ਤੇ ਰੋਟੀ ਨਹੀਂ ਖਾਣੀ। ਕਿੱਦਾਂ ਭੱਜੀ ਆ, ਸੱਚੀਆਂ ਗੱਲਾਂ ਕੀਤੀਆਂ ਤੇ ਮਿਰਚਾਂ ਲੱਗੀਆਂ ਹੀ ਹੁਣ।
ਕਹਿੰਦੀ ਦਾਲ ਨੂੰ ਮੇਰਾ ਦਿਲ ਨਹੀਂ ਕਰਦਾ ਤੇ ਮੈਂ ਕਿਹਾ ਚੱਲ ਗੋਭੀ ਖਾ ਲੈਣੀ ਆ।
ਮੇਰੀ ਗੱਲ ਸੁਣੋ, ਜਿੰਨੇ ਰਸੋਈ 'ਚ ਬਣਾਉਣੀ ਹੁੰਦੀ ਨਾ ਚੀਜ਼, ਪਤਾ ਤਾਂ ਉਹਨੂੰ ਹੁੰਦਾ। ਇੱਕ ਸਬਜ਼ੀ ਮਸਾਂ ਬਣਦੀ, ਦੋ ਦੋ ਬਣਦੀਆਂ, ਪੰਜ ਜਾਣੇ ਆ, ਇੱਕ ਕਹੂ ਮੈਂ ਆਹ ਨਹੀਂ ਖਾਣਾ, ਦੂਜਾ ਕਹੂ ਮੈਂ ਆਹ ਨਹੀਂ ਖਾਣਾ, ਫੇਰ ਵੱਖੋ ਵੱਖ ਤੜਕੇ ਲੱਗਣਗੇ, ਫੇਰ ਕਹਿਣਾ ਘਰ ਦਾ ਉਜਾੜਾ ਕਰਨ ਡਈ ਆ।
ਉਹ ਪਤਾ ਗੱਲ ਕੀ ਆ, ਅੱਗੇ ਕੀ ਕੰਮ ਚੱਲਦਾ ਸੀ ਇਹਨਾਂ ਦੇ ਘਰ, ਚਾਹ ਬਣਾਉਣੀ ਤੇ ਅਚਾਰ ਦੇ ਨਾਲ ਫੁਲਕੇ ਖਾ ਲੈਣੇ।
ਆਹੋ, ਤੇ ਹੁਣ ਸਬਜ਼ੀ ਮਿਲਦੀ ਆ ਨਾ।
ਹੁਣ ਸਬਜ਼ੀ ਮਿਲਣ ਲੱਗ ਪਈ ਆ। ਉਦਾਂ ਕਹਿੰਦੀ ਮੇਰੇ ਗੋਡੇ ਦੁਖਦੇ ਆ।
ਚੱਲ ਕੋਈ ਗੱਲ ਨਹੀਂ, ਲੱਗ ਜਾਣਾ ਵਾ ਪਤਾ ਛੇਤੀ। ਛੱਡੋ ਇਹਦੀਆਂ ਗੱਲਾਂ, ਇਹਦੇ ਕੰਮ ਇਹੋ ਹੀ ਰਹਿਣੇ ਆ। ਮੈਂ ਵੀ ਵੇਖਾਂ ਰਸੋਈ ਦੇ ਵਿੱਚ।
ਧਾਰ ਟੋਕਾ ਕੱਢੀਏ ਕਦੇ।